ਔੜ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕੀਤੀ ਗਈ। ਨਸ਼ੇ ਲਈ ਵਰਤੀਆਂ ਜਾਣ ਵਾਲੀਆਂ ਗੋਲੀਆਂ, ਹੀਰੋਇਨ ਅਤੇ ਡਰੱਗ ਮਨੀ ਵੀ ਬਰਾਮਦ ਕੀਤੀ। ਔੜ ਥਾਣੇ ਦੀ ਪੁਲਿਸ ਵੱਲੋਂ ਨਸ਼ਾ ਤਸਕਰਾਂ ਦਾ ਲੱਕ ਤੋੜਨ ਲਈ ਚਲਾਈ ਜਾ ਰਹੀ ਮੁਹਿੰਮ ਤਹਿਤ ਗੜਾਪੜ ਦੇ ਨਾਮਵਰ ਤਸਕਰ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਗਈ। ਥਾਣਾ ਔੜ ਦੇ ਮੁਖੀ ਇੰਸਪੈਕਟਰ ਨਰੇਸ਼ ਕੁਮਾਰੀ ਨੇ ਦੱਸਿਆ ਕਿ ਉਨੱਤੀ ਮਾਰਚ ਕਾਸੋ ਆਪਰੇਸ਼ਨ ਦੌਰਾਨ ਨਸ਼ਾ ਤਸਕਰਾਂ ਦੇ ਘਰਾਂ ਦੀ ਤਲਾਸ਼ੀ ਕੀਤੀ ਜਾ ਰਹੀ ਸੀ ਤੇ ਗੜਾਪੜ ਵਾਸੀ ਦੇਵਰਾਜ ਦੇ ਵਾੜੇ 'ਚੋਂ ਉਸ ਦੇ ਕਰਿੰਦੇ ਬਲਵਿੰਦਰ ਕੋਲੋਂ ਤਿੰਨ ਸਰਿੰਜਾਂ, ਇੱਕ ਲਾਈਟਰ ਤੇ ਇੱਕ ਜਲੀ ਹੋਈ ਸਿਲਵਰ ਦੀ ਪੰਨੀ ਬਰਾਮਦ ਕੀਤੀ, ਜਿਸ ਸੰਬੰਧੀ ਬਲਵਿੰਦਰ ਨੇ ਦੱਸਿਆ ਕਿ ਉਹ ਹਰ ਰੋਜ਼ ਤਿੰਨ ਟਾਈਮ ਹੈਰੋਇਨ ਪੀਂਦਾ ਹੈ ਤੇ ਇਸ ਦੇ ਬਦਲੇ ਉਹ ਦੇਵਰਾਜ ਦੇ ਪਸ਼ੂਆਂ ਨੂੰ ਪੱਠੇ ਪਾਉਂਦਾ ਹੈ। ਇਸ ਮਾਮਲੇ 'ਚ ਸੰਬੰਧੀ ਪੁਲਿਸ ਵੱਲੋਂ ਛੱਬੀ ਨੰਬਰ ਮੁਕੱਦਮਾ ਦਰਜ ਕਰਕੇ ਦੇਵਰਾਜ ਦੇਬੀ ਨੂੰ ਨਾਮਜ਼ਦ ਕੀਤਾ ਗਿਆ। ਥਾਣਾ ਮੁਖੀ ਨੇ ਦੱਸਿਆ ਕਿ ਬੀਤੇ ਦੋ ਦਿਨ ਪਹਿਲਾਂ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਦੇਵਰਾਜ, ਜੋ ਕਿ ਪਹਿਲੇ ਛੱਬੀ ਨੰਬਰ ਮੁਕੱਦਮੇ ਲਈ ਲੋੜੀਂਦਾ ਹੈ, ਉਹ ਆਪਣੇ ਘਰ ਆਇਆ ਹੋਇਆ ਹੈ। ਪੁਲਿਸ ਪਾਰਟੀ ਵੱਲੋਂ ਦੋਨੋਂ ਪਿੰਡਾਂ ਦੇ ਸਰਪੰਚ ਨੂੰ ਨਾਲ ਲੈ ਕੇ ਦੇਵਰਾਜ ਦੇ ਘਰ ਪਹੁੰਚ ਕੀਤੀ ਤੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਪਾਸੋਂ ਉਸ ਵੇਲੇ ਘਰ 'ਚੋਂ ਅਠਾਹਠ ਹਜ਼ਾਰ ਚਾਰ ਸੌ ਰੁਪਏ ਦੀ ਡਰੱਗ ਮਨੀ ਤੇ ਗਿਆਰਾਂ ਮੋਬਾਈਲ ਫੋਨ ਬਰਾਮਦ ਹੋਏ ਤੇ ਬਾਅਦ ਵਿੱਚ ਹੋਈ ਰਿਕਵਰੀ 'ਚ ਸੱਤਰ ਨਸ਼ੇ ਲਈ ਵਰਤੀਆਂ ਜਾਣ ਵਾਲੀਆਂ ਗੋਲੀਆਂ, ਪੱਚੀ ਕੈਪਸੂਲ ਤੇ ਸੱਤ ਪੁਆਇੰਟ ਪੰਜਾਹ ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਦੇਵਰਾਜ ਦੇਬੀ ਦਾ ਉਸਾਰਿਆ ਹੋਇਆ ਘਰ ਤੇ ਦੁਕਾਨਾਂ ਨੂੰ ਪ੍ਰਸ਼ਾਸਨ ਨੇ ਢਾਹਿਆ ਸੀ।
ਇਹ ਜੀ ਅਸੀਂ ਇੱਕ ਉਨੱਤੀ ਤਿੰਨ ਪੱਚੀ ਨੂੰ ਆਪਣਾ ਛੱਬੀ ਨੰਬਰ ਐਫ ਆਰ ਦਰਜ ਕੀਤੀ ਸੀਗੀ ਬਲਵਿੰਦਰ ਮੰਗਾ ਦੇ ਖਿਲਾਫ, ਜੋ ਕਿ ਇਹ ਦੇਵਰਾਜ ਦੇਬੀ ਦਾ ਵਰਕਰ ਸੀਗਾ। ਇੱਕ ਕੈਸੋ ਆਪਰੇਸ਼ਨ ਦੇ ਦੌਰਾਨ ਜਿਹੜੀ ਸਾਡੀ ਪੁਲਿਸ ਪਾਰਟੀ ਵੱਲੋਂ ਸਰਪੰਚ ਸਾਹਿਬ ਜਿਹੜੇ ਗੜਾਪੜ ਦੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਅ, ਇਹਨੂੰ ਮੰਗੇ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਇੱਕੀ ਔਰ ਸਤਾਈ ਐਨਡੀਪੀਐਸ ਐਕਟ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਸੀ। ਉਹਦੀ ਉੱਥੇ ਮੌਕੇ ਤੇ ਪੁੱਛਗਿੱਛ ਦੌਰਾਨ ਜਿਹੜਾ ਦੇਵਰਾਜ ਦੇਬੀ ਦਾ ਨਾਮ ਉਜਾਗਰ ਹੋਇਆ ਸੀ ਤੇ ਜਿਹਨੂੰ ਉਨੱਤੀ ਦੇ ਵਿੱਚ ਉਸੇ ਐਫ ਆਰ ਦੇ ਵਿੱਚ ਅ, ਨਾਮਜ਼ਦ ਕੀਤਾ ਗਿਆ ਸੀ। ਫਿਰ ਉਸ ਤੋਂ ਬਾਅਦ ਜਿਹੜੀ ਅ, ਅਠਾਰਾਂ ਤਰੀਕ ਨੂੰ, ਅਠਾਰਾਂ ਚਾਰ ਨੂੰ ਸਾਡੀ ਪੁਲਿਸ ਪਾਰਟੀ ਵੱਲੋਂ ਅ, ਫਿਰ ਤੋਂ ਅ, ਕੈਸ ਆਪਰੇਸ਼ਨ ਦੇ ਦੌਰਾਨ ਇੱਕ ਰੇਡ ਕੀਤਾ ਗਿਆ ਸੀ, ਜੋ ਦੇਵਰਾਜ ਦੇਬੀ ਨੂੰ ਉਹਦੇ ਘਰ ਵਿੱਚੋਂ ਅ, ਫਿਰ ਪੰਚਾਇਤ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਮੈਮ, ਮੌਕੇ ਤੋਂ ਕੀ ਕੀ ਰਿਕਵਰ ਹੋਇਆ, ਕਿੱਦਾਂ ਕਿੱਦਾਂ?
ਜਿਹੜਾ ਜਿਸ ਦਿਨ ਇਹਦੀ ਗ੍ਰਿਫਤਾਰੀ ਹੋਈ ਹੈ, ਉਸ ਦਿਨ ਅ, ਇਹਦੇ ਕੋਲੋਂ ਡਰੱਗ ਮਨੀ ਮਿਲੀ ਹੈ ਜੀ ਅਠਾਹਠ ਹਜ਼ਾਰ ਚਾਰ ਸੌ ਰੁਪਈਆ ਤੇ ਕੁੱਲ ਗਿਆਰਾਂ ਜਿਹੜੇ ਮੋਬਾਈਲ ਸੀਗੇ ਇਹਦੇ ਕਬਜ਼ੇ ਵਿੱਚੋਂ, ਉਹ ਪੁਲਿਸ ਨੇ ਆਪਣੇ ਪੋਸੈਸ਼ਨ 'ਚ ਲਏ ਆ।
ਪਹਿਲਾਂ ਵੀ ਮਾਮਲੇ ਦਰਜ ਨੇ?
ਹਾਂਜੀ, ਇਹਦੇ ਅ, ਜਿਹੜੇ ਇਕੱਲੇ ਐਨਡੀਪੀਐਸ ਦੇ ਮੁਕੱਦਮੇ, ਤੇਰਾਂ ਮੁਕੱਦਮੇ ਜਿਹੜੇ ਇਹਦੇ ਤੇ ਦਰਜ ਨੇ ਅੱਜ ਤੱਕ। ਦੋ ਹਜ਼ਾਰ ਦੋ ਤੋਂ ਇਹ ਐਕਟਿਵ ਹੈ, ਹੈਬਿਚੁਅਲ ਅਫੈਂਡਰ ਹੈ, ਸਾਡਾ ਹਿਸਟਰੀ ਸ਼ੀਟਰ ਹੈ।
ਜਿਹੜੀ ਆਪਾਂ ਮੇਰੀ ਬਿਲਡਿੰਗ ਢਾਈ ਆ, ਕੋਈ ਇਹਦੀ ਸੀਗੀ ਬਿਲਡਿੰਗ?
ਅ, ਬਿਲਕੁਲ ਜੀ, ਸਿਵਲ ਪ੍ਰਸ਼ਾਸਨ ਦੀ ਜਿਹੜੀ ਅ, ਤੋਂ ਸਾਨੂੰ ਜਾਣਕਾਰੀ ਪ੍ਰਾਪਤ ਹੋਈ ਹੈ, ਉਹ ਦੇਵਰਾ ਦੇਵੀ ਦੀ ਬਿਲਡਿੰਗ ਸੀ।
ਮੈਮ, ਜਿਹੜੇ ਇਹਨਾਂ ਤੋਂ ਰਿਮਾਂਡ ਦੌਰਾਨ ਇਹਨਾਂ ਦੀ ਕੀ ਕੁਝ ਰਿਕਵਰ ਹੋਇਆ, ਕੀ ਕੁਝ ਪਤਾ ਲੱਗਾ ਜੀ, ਸਾਹਮਣੇ ਕਿਹੜੀ ਗੱਲ ਆਈ?
ਅਸੀਂ ਅ, ਇਹਦਾ ਦੋ ਦਿਨ ਦਾ ਦੇਵਰਾ ਦੇਵੀ ਦਾ ਰਿਮਾਂਡ ਲਿਆ ਸੀ। ਡਿਊਰਿੰਗ ਰਿਮਾਂਡ ਜਿਹੜਾ ਇਹਨੇ ਸਾਡੇ ਕੋਲ ਇੰਕਸ਼ਾਫ ਕੀਤਾ ਸੀ, ਉਸ ਇੰਕਸ਼ਾਫ ਤੇ ਇਹਦੀ ਨਿਸ਼ਾਨਦੇਹੀ ਤੇ ਸਾਨੂੰ ਅ, ਸੱਤਰ ਟੈਬਲੇਟਸ ਜਿਹੜੀਆਂ ਇਹਨੇ ਐਟੀਜ਼ੋਲਮ ਤੇ ਪੱਚੀ ਕੈਪਸੂਲ ਟ੍ਰੈਮਾਡੋਲ ਔਰ ਸਾਢੇ ਸੱਤ ਗ੍ਰਾਮ ਹੈਰੋਇਨ ਜਿਹੜੀ ਬਰਾਮਦ ਕਰਾਈ ਹੈ ਡੀਐਸਪੀ ਸਬ ਡਿਵੀਜ਼ਨ ਨਵਾਂਸ਼ਹਿਰ ਦੀ ਹਾਜ਼ਰੀ ਵਿੱਚ। ਤੇ ਰਿਮਾਂਡ ਜਿਹੜਾ ਇਹਦਾ ਕੱਲ੍ਹ ਖਤਮ ਹੋ ਗਿਆ ਹੈ। ਇਹਨੂੰ ਹੁਣ ਜੱਜ ਸਾਹਿਬ ਨੇ ਜੁਡੀਸ਼ੀਅਲ ਦੇ ਆਰਡਰ ਕਰ ਦਿੱਤੇ।